6055।
6055 ਤੇ ਝੋਟਾ ਟਰੈਕਟਰ ਝੋਟੇ ਗੇਅਰ ਵਾਲਾ T20।
ਝੋਟਾ ਟਰੈਕਟਰ, ਝੋਟੇ ਗੇਅਰ ਵਾਲਾ। ਹਾਂਜੀ,
ਇਹ ਸੈਂਸਰ ਇਹਦੇ ਮੰਨ ਕੇ ਚੱਲੋ ਕੀ ਮੀਨਿੰਗ ਹੋ ਜਾਂਦਾ ਜੀ ਆਪਾਂ?
ਇਹਦਾ ਮੀਨਿੰਗ ਹੁੰਦਾ ਬਈ ਜਿਵੇਂ ਯੂਪੀਐਸ ਸਿਸਟਮ ਜਾਂ ਨਹੀਂ ਆਇਆ ਸੀ ਕਿਰਾਂ ਚੀਜ਼ ਦੇ ਬਈ, ਜਿੱਥੇ ਮੰਨ ਕੇ ਕਿਤੇ ਮਰਜ਼ੀ ਚੱਲੀ ਜਾਂਦਾ, ਇਹ ਮੋਬਾਈਲ ਨਾਲ ਕੰਟੈਕਟ ਹੋ ਜਾਂਦਾ ਬਈ।
ਹਾਂਜੀ ਹਾਂਜੀ, ਟਰੈਕਟਰ। ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅਮਰਪਾਲ ਸਿੰਘ ਬੱਬੂ ਤੇ ਆਪਾਂ ਖੜੇ ਬਾਈ ਜੀ ਬਰਨਾਲੇ ਟਰੈਕਟਰ ਦੀ ਮੰਡੀ ਤੇ, ਜੋ ਕਿ ਹਰ ਸੋਮਵਾਰ ਹੁੰਦੀ ਹੈਗੀ। ਤੇ ਆਪਾਂ ਪਹੁੰਚਾਂਗੇ ਬਾਈ ਕੋਲੇ ਤੇ ਬਾਬਾ ਟਰੈਕਟਰ ਸੇਲ ਪਰਚੇਜ ਵਾਲਿਆਂ ਕੋਲੇ। ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਕੀ ਹਾਲ ਆ? ਵਧੀਆ ਬਈ, ਵਧੀਆ ਵਧੀਆ, ਚੜ੍ਹਦੀ ਕਲਾ।
ਠੀਕ ਹੈ, ਠੀਕ ਹੈ ਬਾਈ ਜੀ।
ਹਾਂਜੀ ਹਾਂਜੀ, ਤੁਸੀਂ ਦੱਸੋ।
ਤੇ ਕਿੰਨੇ ਕੁ ਟਰੈਕਟਰ ਹੁੰਦੇ ਜੀ ਆਪਣੇ ਕੋਲ?
ਟਰੈਕਟਰ ਸੀਸਾ ਟਰੈਕਟਰ ਹੈਗਾ ਬਈ ਆਪਣੇ ਕੋਲੇ।
ਠੀਕ ਹੈ ਜੀ।
ਹਾਂਜੀ,
ਤੇ ਲੋਨ ਵਗੈਰਾ ਦੀ ਫੈਸਿਲਿਟੀ ਹੁੰਦੀ ਹੈਗੀ।
ਹਾਂ ਹਾਂ, ਲੋਨ ਦੀ ਪੂਰੀ ਸਹੂਲਤ ਆ।
ਤੇ ਜਿੰਨੇ ਟਰੈਕਟਰ ਪੰਜਾਬ ਨੰਬਰ ਹੈ ਜੀ।
ਸਾਰੇ ਪੰਜਾਬ ਨੰਬਰ, ਪਹਿਲੇ ਨਾਮ ਬਈ, ਨਗਦ ਕਹੇ ਦੇ
ਠੀਕ ਹੈ ਜੀ, ਠੀਕ ਹੈ ਜੀ। ਤੇ ਇੱਕ ਗੱਲ ਆਪਾਂ ਹੋਰ ਕਰ ਲਈਏ ਵੀ ਜਿਹੜੇ ਟਰੈਕਟਰ ਨੇ ਆਪਣੇ ਕੋਲੇ, ਠੀਕ ਹੈ ਜੀ, 2 ਸਪੀਡ ਹੁੰਦੇ ਨੇ, 3 ਸਪੀਡ ਹੁੰਦੇ ਨੇ, 4 ਸਪੀਡ ਹੁੰਦੇ ਨੇਗੇ ਤੇ ਠੀਕ ਹੈ ਜੀ।
ਸਾਰੇ ਹੁੰਦੇ ਨੇ ਬਈ,
ਤੇ ਆਪਾਂ ਕਿਰਾਏ ਕੱਪੇ ਤੇ ਵੀ ਦੇ ਦੇਣੇ ਤੇ ਕਿਰਾਏ ਤੇ ਵੀ ਦੇ ਦੇਣਗੇ।
ਕਿਰਾਏ ਤੇ ਵੀ ਦੇ ਦਿੰਦੇ ਬਈ। ਹਾਂਜੀ
ਤੇ ਇਹਨਾਂ ਦਾ ਮੰਨ ਕੇ ਚੱਲੋ ਅਲੱਗੋ ਅਲੱਗ ਰੁਪਈਆ ਹੁੰਦੇ ਨੇਗੇ।
ਹਾਂ, ਟਰੈਕਟਰ ਦੇ ਹਿਸਾਬ ਨਾਲ ਆ ਬਈ।
ਠੀਕ ਹੈ ਜੀ।
ਹਾਂ ਹਾਂ, ਮਹੀਨੇ ਲਈ ਲੱਗਾ।
ਦਿਨ ਲਈ ਅਲੱਗ ਹੈਗਾ, ਜੇ ਮਹੀਨੇ ਲਈ ਉਹ ਜਿਹਾ ਘੱਟ ਜਾਂਦਾ ਗਾ।
ਹਾਂ, ਉਹ ਲੱਗਾ।
ਠੀਕ ਹੈ ਬਾਈ ਜੀ।
ਹਾਂਜੀ,
ਤੇ ਸਹੀ ਲੋਕੇਸ਼ਨ ਕੀ ਹੈ ਬਾਈ ਜੀ ਆਪਣੀ?
ਸਹੀ ਲੋਕੇਸ਼ਨ ਬਾਈ ਹੰਡਾਇਆ ਆਪਣਾ ਸੰਗਲਾ ਚੌਂਕ, ਬਠਿੰਡਾ ਰੋਡ ਦੇ ਉੱਤੇ, ਨੈਸ਼ਨਲ ਢਾਬੇ ਦੇ ਨਾਲ ਸ਼ੋਰੂਮ ਬਾਬਾ ਟਰੈਕਟਰ ਸੇਲ ਪਰਚੇਜ।
ਠੀਕ ਹੈ ਬਾਈ ਜੀ, ਠੀਕ ਹੈ ਬਾਈ। ਬਾਈਆਂ ਕੋਲੇ ਵਧੀਆ ਵਧੀਆ ਕੰਡੀਸ਼ਨ ਦੇ ਟਰੈਕਟਰ ਹੁੰਦੇ ਨੇ।
ਹਾਂ, 20 ਬਾਈ ਟਰੈਕਟਰ ਹੁੰਦੇ ਉੱਥੇ ਆਪਣੇ ਕੋਲ।
ਠੀਕ ਹੈ ਜੀ। ਲੋਨ ਆਪ ਵੀ ਕਰਾਉਂਦੇ, ਜੇ ਟਰੈਕਟਰ ਕੱਟਣਾ ਹੋਵੇ ਵੀ ਕੱਟ ਵੀ ਲੈਣੇ ਹੋ।
ਹਾਂ, ਵਿੱਚ ਵੀ ਕੱਟ ਲਾਂਗੇ, ਪੰਜਾਬ ਨੰਬਰ ਹੋਵੇ, ਪੰਜਾਬ ਨੰਬਰ ਟਰੈਕਟਰ ਵਿੱਚ ਵੀ ਕੱਟ।
ਠੀਕ ਹੈ ਜੀ। ਤੇ ਜਿਵੇਂ ਕਹਦੇ ਟੌਪ ਮਾਡਲ ਜਾਂ ਡਾਊਨ ਮਾਡਲ ਕੋਈ ਵੀ ਹੋਵੇ।
ਹਾਂ ਹਾਂ, ਕਿਹੜਾ ਮਰਜ਼ੀ ਹੋਵੇ, ਕਿਹੋ ਜਿਹਾ ਮਰਜ਼ੀ ਹੋਵੇ।
ਠੀਕ ਹੈ ਬਾਈ ਜੀ।
ਜੀ
ਤੇ ਬਾਕੀ ਜੇ ਆਧਾਰ ਕਾਰਡ ਲਿਆਓ, ਟਰੈਕਟਰ ਲੈ ਜਾਓ, ਬਾਈਆਂ ਕੋਲੇ ਇਹ ਕੰਮ ਹੈਗਾ।
ਹਾਂਜੀ ਹਾਂਜੀ,
ਤੇ ਲਓ ਬਾਈ ਜੀ, ਪਹਿਲੇ ਟਰੈਕਟਰ ਬਾਰੇ ਗੱਲ ਕਰਾਂਗੇ, ਸਵਰਾਜ 963 ਤੇ ਝੋਟਾ ਟਰੈਕਟਰ,
ਰੇਟ। ਹਾਂ, 3 ਸਪੀਡ ਟਰੈਕਟਰ ਆ ਇਹ ਬਾਈ, ਹਾਈ ਗੇਅਰ ਚ ਬੈਕ ਹੋਣ ਵਾਲਾ ਇਹ।
3 ਸਪੀਡ ਟਰੈਕਟਰ, ਹਾਈ ਗੇਅਰ ਚ, ਤੇ ਜਿਵੇਂ ਆਪਾਂ ਕਹੀਏ ਫੁੱਲ ਖੂਬੀਆਂ ਵਾਲਾ ਟਰੈਕਟਰ ਮੰਨਿਆ ਗਿਆ ਹੈ।
ਹਾਂ, ਫੁੱਲ ਖੂਬੀ ਵਾਲਾ ਟਰੈਕਟਰ ਮੰਨਿਆ ਜਾਂਦਾ ਅੱਜ ਦੇ ਟਾਈਮ।
ਠੀਕ ਹੈ ਜੀ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ ਬਾਈ ਜੀ,
ਟਾਇਰ ਦੇ 85 90 ਪੈਸੇ ਨਾਲ ਦੇ ਟਾਇਰ ਨੇ ਬਾਈ।
ਨਾਲ ਦੇ।
ਹਾਂਜੀ ਹਾਂਜੀ, ਨਾਲ ਟਾਇਰਾਂ ਦੀ ਆਪਣੀ ਗਾਰੰਟੀ ਆ।
ਠੀਕ ਹੈ ਜੀ। ਨਾਲ ਦੇ ਟਾਇਰਾਂ ਦੀ ਵੀ ਬਾਈ ਕਹਿੰਦਾ ਗਾਰੰਟੀ ਕਿਤੇ 16 ਦੇ ਟਾਇਰਾਂ 'ਚ ਆ ਗਿਆ।
ਹਾਂ, 16 9 28 ਦੇ ਟਾਇਰ ਨੇ ਬਾਈ ਇਹ।
ਠੀਕ ਹੈ ਜੀ। ਤੇ ਓਰੀਜਨਲ ਦੀ ਜੀ?
ਓਰੀਜਨਲ ਦੀ ਵੀ ਸਾਰੇ ਦੀ ਆਪਣੀ ਗਾਰੰਟੀ ਆ ਬਾਈ।
ਠੀਕ ਹੈ ਜੀ।
ਹਾਂਜੀ, ਪੰਜਾਬ ਨੰਬਰ ਆ, ਪਹਿਲੇ ਨਾਂ ਹੈਗਾ, ਨਗਦ।
ਪੰਜਾਬ ਨੰਬਰ ਹੈਗਾ, ਪਹਿਲੇ ਨਾਲ ਤੇ ਨਗਦ ਕੈਸ਼ ਦਾ ਗਾ।
ਹਾਂਜੀ,
ਤੇ ਪਹਿਲਾਂ ਲੋਨ ਸਾਰਾ ਕੁਝ ਕਲੀਅਰ ਹੋ ਜਾਂਦਾ ਜਿੰਨੇ ਵੀ ਟਰੈਕਟਰ ਨੇ।
ਹਾਂ ਹਾਂ ਹਾਂ, ਫਿਰ ਜੇ ਲੋਨ ਵਾਲਾ ਹੋਵੇ ਉਹਦਾ ਵੀ ਕਲੀਅਰ ਹੁੰਦਾ ਆਪਣਾ ਬਾਈ।
ਠੀਕ ਹੈ ਬਾਈ ਜੀ।
ਹਾਂਜੀ,
ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹ ਡਿਮਾਂਡ ਹੈਗੀ 6 ਲੱਖ ਤੇ ਬਾਈ 72,000 ਰੁਪਇਆ, 20 22 20 ਮਾਡਲ ਆ।
20 ਮਾਡਲ ਹੈਗਾ। ਠੀਕ ਹੈ ਬਾਈ ਜੀ, ਟੌਪ ਮਾਡਲ।
ਹਾਂਜੀ,
ਤੇ ਬਾਕੀ ਜੇ ਛੱਡ ਸਲਾਹ ਦੀ ਗੱਲ ਕਰੀਏ ਬਾਈ ਜੀ?
ਬਸ 60,000 ਰੁਪਇਆ ਦੇ ਦਾਂਗੇ, 6 ਲੱਖ ਬਾਈ ਤੁਹਾਡੇ ਖਾਤਰ।
ਠੀਕ ਹੈ ਜੀ।
ਹਾਂਜੀ
ਤੇ ਬਾਕੀ ਜੇ ਟਰੈਕਟਰ ਵੀ ਕੱਟ ਲੈਣਗੇ ਤੇ ਲੋਨ ਵਗੈਰਾ ਵੀ ਹੋ ਜਾਊਗਾ, ਤੇ ਆਧਾਰ ਕਾਰਡ ਵੀ ਲਿਆ ਸਕਦੇ ਹੋ, ਟਰੈਕਟਰ ਵੀ ਲਿਆ ਸਕਦੇ ਹੋ।
ਹਾਂ ਹਾਂ ਹਾਂਜੀ ਹਾਂ ਜੀ ਹਾਂ,
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ 6055 ਤੇ ਝੋਟਾ ਟਰੈਕਟਰ ਝੋਟੇ ਗੇਅਰ ਵਾਲਾ T20।
60 55 ਝੋਟਾ ਟਰੈਕਟਰ, ਝੋਟੇ ਗੇਅਰ ਵਾਲਾ। ਹਾਂਜੀ, T20।
ਤਾਂ ਬਾਈ ਚੈੱਕ ਕਰੋ ਟਰੈਕਟਰ ਦੀ ਕੰਡੀਸ਼ਨ, ਨਵਾਂ ਪਿਆ ਟਰੈਕਟਰ ਪੂਰਾ।
ਹਾਂਜੀ
ਤੇ ਵੈਸੇ ਤਾਂ ਕਹਿੰਦੇ ਇਹ ਰੰਗ ਨੂੰ ਕਹਿੰਦੇ ਕੁਝ ਹੁੰਦਾ ਹੀ ਨਹੀਂ ਛੇਤੀ।
ਹਾਂ
ਠੀਕ ਹੈ ਜੀ। ਤੇ ਓਰੀਜਨਲ ਦੀ ਬਾਈ ਜੀ ਇਹਦੀ ਵੀ ਗਾਰੰਟੀ ਹੋਊਗੀ ਜੀ
ਹਾਂ, ਇਹ ਓਰੀਜਨਲ ਦੀ ਗਾਰੰਟੀ, 80 ਪੈਸੇ ਟਾਇਰ ਨਾਲ ਦੇ ਨੇ ਬਈ, 18 ਮਾਡਲ।
ਨਾਲ ਦੇ?
ਹਾਂ
ਲੈ ਬਾਈ ਜੀ, 80 ਪੈਸੇ ਟਾਇਰ ਨਾਲ ਦੇ ਨੇਗੇ।
ਤੇ 18 ਮਾਡਲ ਹੈਗਾ। ਤੇ ਚਾਲ ਚਲਾਵੇ ਦੀ ਗੱਲ ਕਰੀਏ ਬਾਈ ਜੀ, ਕਿੰਨੇ ਘੰਟੇ ਚੱਲੇ ਹੋਗੇ ਤਕਰੀਬਨ?
ਇਹ ਚੱਲਿਆ ਹੋਵੇ 15-1600 ਘੰਟਾ ਦੇ ਨਾਲ।
ਲੈ ਬਾਈ ਜੀ, ਓਰੀਜਨਲ ਜਿੰਨਾ ਵੀ ਚੱਲਿਆ ਹੋਇਆ ਹੈਗਾ, ਕੰਪਨੀ ਰਿਕਾਰਡ 15-1600 ਘੰਟਾ ਚੱਲਿਆ ਹੋਵੇਗਾ।
ਹਾਂਜੀ ਹਾਂਜੀ।
ਕੰਡੀਸ਼ਨ ਚੈੱਕ ਜ਼ਰੂਰ ਕਰ ਲਓ ਟਰੈਕਟਰ ਦੀ, ਕੋਕਾ ਪੀਸ ਪਿਆ ਹੈਗਾ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹ ਡਿਮਾਂਡ ਹੈਗੀ 5,95,000 ਰੁਪਏ ਬਈ, 18 ਮਾਡਲ ਆ।
ਠੀਕ ਹੈ ਜੀ, 5,95,000 ਰੁਪਏ, ਫੁੱਲ ਟੌਪ ਚ ਆ ਗਿਆ, ਪਾਵਰ ਸਟੀਅਰਿੰਗ ਚ ਆ ਗਿਆ ਤੇ ਟਾਇਰ ਟੱਪਿਆਂ ਦੀ ਵੀ, ਤੇ ਇਹ ਵੀ ਪੰਜਾਬ ਨੰਬਰ ਹੀ ਹੈਗੇ।
ਹਾਂਜੀ ਹਾਂਜੀ ਹਾਂਜੀ।
ਤੇ ਅੱਗੇ ਹੈਗਾ ਬਾਈ ਜੀ ਮਹਿੰਦਰਾ 605 TI Arjun Arjan Vaili।
5 Novo Arjan Vaili ਲਿਖਾਇਆ ਵੀ ਹੋਇਆ ਆਪਣਾ ਅਰਜਨ ਵੈਲੀ।
ਲੈ ਵੀ ਅਰਜਨ ਵੈਲੀ ਬਾਈ ਕਹਿੰਦਾ ਲਿਖਿਆ ਵੀ ਹੈ, ਤੇ ਚੈੱਕ ਵੀ ਕਰ ਲਓ।
ਹਾਂ,
ਲੈ ਬਾਈ ਜੀ, ਤੇ ਬਾਕੀ ਬਾਕੀ ਵੈਲੀ ਹੈਗਾ।
ਹੈਗਾ ਹੀ ਵੈਲੀ ਹੈ ਬਾਕੀ। ਹਾਂਜੀ।
ਤੇ ਕਹਿੰਦੇ ਝੋਟਾ ਟਰੈਕਟਰ ਹੀ ਮਰਦੇ ਨਹੀਂ ਐ।
ਹਾਂ, ਇਹ ਨਹੀਂ ਮਰਦਾ ਬਾਈ।
ਠੀਕ ਹੈ ਜੀ। ਤੇ BKT ਦੇ ਫਰੰਟ ਟਾਇਰ ਪਾਏ ਹੋਏ ਨੇ ਰੇਡੀਅਲ ਵਾਲੇ।
ਹਾਂ, ਰੇਡੀ ਵਾਲਾ। ਹਾਂਜੀ।
ਠੀਕ ਹੈ ਜੀ। ਤੇ ਬੈਕ ਟਾਇਰ ਦੀ ਗੱਲ ਕਰੀਏ, ਕਿੰਨੇ ਕੁ ਪੈਸੇ ਪਏ ਹੋਣਗੇ?
ਬੈਕ ਟਾਇਰ ਨਾਲ ਦੀ ਨੇ ਬਾਈ ਇਹਦੇ ਹੈਗੇ ਨੇ 80 ਬੈਕ ਟਾਇਰ, 19 ਮਾਡਲ ਆ।
ਠੀਕ ਹੈ ਜੀ, 19 ਮਾਡਲ ਹੈਗਾ ਤੇ ਨਾਲ ਡੀਜੀ ਸੈਂਸ ਵਾਲਾ ਹੈਗਾ, ਚੇਂਜਰ ਗੇਅਰ।
ਹਾਂਜੀ, ਡੀਜੀ ਸੈਂਸ ਵਾਲਾ ਇਹ, ਚੇਂਜਰ ਗੇਅਰ ਵਾਲਾ।
ਤੇ ਮੰਨ ਕੇ ਚੱਲੀਏ ਜੇ ਡੀਜੀ ਸੈਂਸ ਵਾਲਾ, ਇਹਦੇ ਮੰਨ ਕੇ ਚੱਲੋ ਕੀ ਮੀਨਿੰਗ ਹੋ ਜਾਂਦਾ ਜੀ ਆਪਾਂ?
ਇਹਦਾ ਮੀਨਿੰਗ ਹੁੰਦਾ ਬਈ ਜਿਵੇਂ ਯੂਪੀਆਰ ਸਿਸਟਮ ਜਾਂ ਨਹੀਂ ਆਇਆ ਸੀ ਕਿਰਾਂ ਚੀਜ਼ ਦੇ ਬਈ, ਜਿੱਥੇ ਮੰਨ ਕੇ ਕਿਤੇ ਮਰਜ਼ੀ ਚੱਲੀ ਜਾਂਦਾ ਇਹ ਮੋਬਾਈਲ ਨਾਲ ਕੰਟੈਕਟ ਹੋ ਜਾਂਦਾ ਬਾਈ।
ਹਾਂਜੀ ਹਾਂਜੀ, ਟਰੈਕਟਰ ਠੀਕ ਹੈ, GPS system ਜਿਹਨੂੰ ਆਪਾਂ ਕਹਿ ਦਈਏ, ਲੈ ਉਹ ਚੀਜ਼ ਹੈਗੀ।
ਹਾਂ ਹਾਂ ਹਾਂ, ਉਹ ਚੀਜ਼ ਆ। ਹਾਂ
ਤੇ ਜਿਵੇਂ ਆਪਾਂ ਕਹਿ ਦਈਏ ਵੀ ਜਿਹੜੇ ਅੱਜ ਕੱਲ੍ਹ ਦੇ ਮੁੰਡੇ ਨੇਗੇ, ਉਹ ਤਾਂ ਕੰਟੈਕਟ ਕਰ ਹੀ ਲੈਂਦੇ ਨੇਗੇ ਇਹਨੂੰ।
ਹਾਂ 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 ਹਾਂ।
ਠੀਕ ਹੈ ਜੀ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹ ਡਿਮਾਂਡ ਹੈਗੀ ਬਈ 6,85,000 ਰੁਪਿਆ।
ਠੀਕ ਹੈ ਜੀ,
ਉਹਨੇ ਗੇਰਾਂ ਜੀ ਮੂਹਰ ਨੂੰ, ਉਹਨੇ ਜੀ ਮਗਰ ਨੂੰ ਚੇਂਜਰ ਲੱਗਿਆ ਹੋਇਆ।
ਚੇਂਜਰ ਗੇਅਰ ਵਾਲਾ ਜਿਹਨੂੰ ਆਪਾਂ ਕਹਿ ਦਈਏ।
ਹਾਂ, ਉਹ ਹੈ।
ਤੇ ਚੇਂਜਰ ਗੇਅਰ ਵਾਲਾ ਤਾਂ ਪਹਿਲਾਂ ਵੀ ਕਹਿੰਦੇ ਬਹੁਤ ਵੇਚੇ ਨੇ ਇਹ।
ਹਾਂ ਬਾਈ।
ਠੀਕ ਹੈ ਜੀ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹ ਡਿਮਾਂਡ 6,85,000 ਰੁਪਿਆ ਬਈ, 19 ਮਾਡਲ ਆ।
ਠੀਕ ਹੈ ਜੀ, ਸਾਢੇ ਸੋਲਾਂ ਭਾਜੀ ਮਾਨ ਤਾਨ ਜਿਹਾ ਕਰ ਦਿਓ ਜੀ ਮਾੜਾ ਜਿਹਾ ਮੇਰੀ ਵੀਡੀਓ ਦੇਖ ਕੇ।
ਹਾਂਜੀ। ਸਾਢੇ ਸਾਡਾ ਬਈ 70,000 ਰੁਪਿਆ ਦੇ ਦਾਂਗੇ, 6 ਲੱਖ।
ਠੀਕ ਹੈ, 70,000 ਰੁਪਏ ਦਾ।
ਹਾਂ
ਤੇ ਅੱਗੇ ਹੈਗਾ ਬਾਈ ਜੀ DI 35 ਦਾ। ਤੇ ਜਿਵੇਂ ਆਪਾਂ ਕਹਿ ਦਈਏ ਬਾਈ ਜੀ, ਇਹ ਸੈਂਟਰ ਗੇਅਰ ਬਹੁਤ ਜ਼ਿਆਦਾ ਘੱਟ ਮਿਲਦਾ ਹੈਗਾ ਟਰੈਕਟਰ, ਤੇ ਆਹ ਸੈਂਟਰ ਗੇਅਰ ਹੈਗਾ।
ਹਾਂਜੀ। ਇਹ ਖਰਚਾ ਬਹੁਤ ਘੱਟ ਸੈਂਟਰ ਗੇਅਰ ਦਾ ਬਾਈ।
ਸੈਂਟਰ ਗੇਅਰ ਦਾ ਖਰਚਾ ਵੀ ਬਹੁਤ ਘੱਟ।
ਹਾਂ, ਟਾਇਰ ਟੱਪੇ ਨਵੀਂ ਹੋਣ ਇਹਦਾ 90 ਪੈਸੇ ਟਾਇਰ ਹੀ ਨੇ ਬਾਈ।
ਤੇ ਟਾਇਰ ਟੱਪੇ ਦੀ ਗੱਲ ਕਰੀਏ ਬਾਈ ਜੀ? ਠੀਕ ਹੈ ਜੀ। ਤੇ ਲੈ ਵੀ ਕੰਡੀਸ਼ਨ ਚੈੱਕ ਕਰ ਲਓ ਪੂਰਾ। ਕਿੰਨੇ ਮਾਡਲ ਆ ਬਾਈ ਜੀ ਇਹ?
ਇਹ ਮੰਨ ਲਾ 2010 ਬਾਈ।
2010 ਮਾਡਲ।
ਹਾਂਜੀ, ਜਮਾ ਓਕੇ ਦੀ ਰਿਪੋਰਟ ਆ ਬਾਈ, ਜਿਆਦੇ ਨਵਾਂ ਟਰੈਕਟਰ ਆ।
ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਓਕੇ ਰਿਪੋਰਟ ਪਿਆ ਪੂਰਾ। ਠੀਕ ਹੈ ਜੀ। ਤੇ ਬਿਨਾ ਪਾਵਰ ਸਟੀਅਰਿੰਗ ਤੋਂ ਆ ਗਿਆ।
ਹਾਂਜੀ, ਬਿਨਾਂ ਸਿੰਪਲ ਸਟੀਅਰਿੰਗ ਆ।
ਠੀਕ ਹੈ ਜੀ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਹਾਂਜੀ। ਇਹ 2,65,000 ਰੁਪਿਆ ਬਾਈ।
ਲੈ ਬਾਈ, 2,65,000 ਰੁਪਇਆ ਡਿਮਾਂਡ ਹੈਗੀ, ਤੇ ਘੱਟ ਖਰਚੇ ਵਾਲਾ ਤੇ ਘੱਟ ਰੁਪਈਏ ਚ ਬਹੁਤ ਘੈਂਟ ਟਰੈਕਟਰ।
ਹਾਂ,
ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ ਮਿੱਡੀ ਸੋ ਵਾਲਾ 35 ਦਾ।
35। ਹਾਂ
ਇਹ ਮਿੱਡੀ ਸੋ ਚ ਆ ਗਿਆ ਜੀ RX, ਤੇ ਇਹ ਵੀ ਸਾਦੇ ਸਟੀਅਰਿੰਗ ਵਾਲਾ ਹੈਗਾ।
ਹਾਂਜੀ ਹਾਂਜੀ, ਇਹ ਸਿੰਪਲ ਸਟੀਅਰਿੰਗ, ਇਹ 13 ਮਾਡਲ ਆ ਬਾਈ।
ਠੀਕ ਹੈ ਜੀ, ਇਹ 13 ਮਾਡਲ ਆ ਗਿਆ।
ਹਾਂਜੀ, 2013 ਮਾਡਲ ਆ,
ਲੈ ਵੀ 13 ਮਾਡਲ ਆ, ਕੰਡੀਸ਼ਨ ਚੈੱਕ ਜ਼ਰੂਰ ਕਰ ਲਓ। ਤੇ ਆਲ ਓਰੀਜਨਲ ਦੀ ਜੀ।
ਆਲ ਓਰੀਜਨਲ ਬਾਈ। ਹਾਂਜੀ, 80 ਪੈਸੇ ਟਾਇਰ ਨੇ ਨਾਲ ਦੇ ਬਾਈ।
ਠੀਕ ਹੈ ਜੀ, ਟਾਇਰਾਂ ਦੇ। ਠੀਕ ਹੈ ਜੀ। ਤੇ ਬਾਕੀ ਕੰਡੀਸ਼ਨ ਚੈੱਕ ਜ਼ਰੂਰ ਕਰ ਲਓ, ਪੂਰਾ ਕੋਕਾ ਪੀਸ ਪਿਆ ਟਰੈਕਟਰ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹ ਡਿਮਾਂਡ ਹੈ ਕਿ 3,32,000 ਰੁਪਿਆ ਬਾਈ। 32,000 ਰੁਪਿਆ।
3,32,000। ਲੈ ਬਾਈ ਚੈੱਕ ਕਰੋ, ਤੇ 35 ਦਾ ਤੇ 32 ਦਾ ਹੈ ਬਟੇ ਹੀ ਆ, ਨਾਲ ਹੀ ਆ ਕੋਈ ਨਾ।
ਹਾਂ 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 ਜੀ।
ਬਾਕੀ ਬਈ ਜਾਓਗੇ ਤਾਂ ਜ਼ਰੂਰ ਮੌਕੇ ਤੇ ਬਾਈ ਜੀ ਮਾਨਤਾਨ ਜ਼ਰੂਰ ਕਰਨਗੇ।
ਹਾਂਜੀ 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 ਹਾਂਜੀ, ਲੋਨ ਸਾਰਾ।
ਤੇ ਲੋਨ ਵਗੈਰਾ ਇਹਦੇ ਉੱਤੇ ਹੋ ਜਾਊਗਾ ਬਾਈ ਜੀ? ਠੀਕ ਹੈ, ਲੋਨ ਵਗੈਰਾ ਵੀ ਹੋ ਜਾਊਗਾ। ਤੇ ਕੰਡੀਸ਼ਨ ਪੂਰੀ ਵਧੀਆ ਪਈ ਹੈ, ਸਾਫ ਹੈਗਾ ਟਰੈਕਟਰ।
ਹਾਂਜੀ।
ਤੇ ਅੱਗੇ ਹੈਗਾ ਬਾਈ ਜੀ ਡੈਮੋ ਤੋਂ ਤਾਂ ਨਹੀਂ ਲਾਇਆ ਹੋਇਆ ਜੀ?
ਹਾਂ ਜੀ।
ਡੈਮੋ ਤੋਂ ਤਾਂ ਨਹੀਂ ਲਾਇਆ ਹੋਇਆ?
ਨਾ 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 ਨਾ।
ਠੀਕ ਹੈ ਜੀ, ਡੈਮੋ ਤਾਂ ਨਹੀਂ ਲਾਇਆ ਹੋਇਆ ਬਾਈ ਕਹਿੰਦਾ। ਕਈ ਵਾਰ ਮੈਂ ਕਿਹਾ ਆਪਦੇ ਵਾਲੇ ਸਵਰਾਜ ਵਾਲੇ ਖੜਾ ਕੇ ਉਹਨਾਂ ਵੀ ਡੈਮੋ ਠੀਕ ਹੈ ਜੀ।
ਨਾ ਨਾ, ਇਹ ਲੋੜ ਹੀ ਨਹੀਂ ਡੈਮੋ ਦੀ ਬਈ। ਹਾਂ ਜੀ।
ਤੇ ਲਓ ਬਈ, ਚੈੱਕ ਕਰੋ, 15 ਸਪੀਡ ਵਾਲਾ, ਜਿਵੇਂ ਕਰੀਏ 3 ਸਪੀਡ ਚ।
ਐਵੇਂ ਬਥੇਰਾ ਵਿਕਦਾ।
ਠੀਕ ਹੈ ਜੀ, ਠੀਕ ਹੈ ਜੀ।
3 ਸਪੀਡ ਚ ਆ ਗਿਆ ਬਈ।
ਦੇਗੀ ਚੁੱਲ੍ਹੇ ਵਾਲਾ, ਜਿਹਦੀ ਡਿਮਾਂਡ ਵੀ ਵੱਧ ਹੈਗੀ। ਤੇ ਬਾਕੀ ਚਲੋ 22 ਮਾਡਲ ਹੈਗਾ।
ਹਾਂਜੀ, 22 ਮਾਡਲ ਆ ਗਿਆ।
ਤੇ ਕਿੰਨੇ ਘੰਟੇ ਚੱਲਿਆ ਬਾਈ ਜੀ ਇਹ?
ਇਹ 100 ਘੰਟੇ ਦੇ ਆਸ-ਪਾਸ ਚੱਲਿਆ ਹੋਊ ਬਈ।
ਠੀਕ ਹੈ, ਚਲੋ ਆਪਾਂ 200 ਲਾ ਕੇ ਚੱਲੀਏ। ਵੈਸੇ ਤਾਂ ਜਿੰਨਾ ਚੱਲਿਆ ਹੋਇਆ ਕਹਿੰਦੇ ਓਰੀਜਨਲ ਚੱਲਿਆ, ਬਾਕੀ ਗੇੜੇ ਜਿਹੜੇ ਤੇ ਨਾਰਮਲ ਤੇ ਚੱਲਿਆ ਹੋਇਆ ਹੈਗਾ।
ਹਾਂਜੀ, ਇਹ ਓਰੀਜਨਲ ਚੱਲਿਆ ਹੋਇਆ ਬਈ।
ਠੀਕ ਹੈ ਬਾਈ ਜੀ।
ਹਾਂ ਜੀ, ਖਾਲੀ ਚੱਲਿਆ ਹੋਇਆ।
ਤੇ ਬਾਕੀ ਕੰਡੀਸ਼ਨ ਚੈੱਕ ਕਰ ਲਓ, ਤੇ ਨਾਲ ਦੇ ਲਿਫਾਫੇ ਲਫੂਫੇ ਨੇ ਤੇ ਕਨੋਪੀ ਵਗੈਰਾ ਵੀ ਲੱਗੇ ਹੋਈ ਆ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹ ਡਿਮਾਂਡ ਹੈਗੀ ਆ ਬਈ 7,82,000 ਰੁਪਈਆ ਬਈ, 22 ਮਾਡਲ ਆ, 16 ਦੇ ਟਾਇਰਾਂ ਵਾਲਾ ਹੈਗਾ, 3 ਸਪੀਡ ਆ।
ਠੀਕ ਹੈ, 22 ਮਾਡਲ ਹੈਗਾ, 16 ਦੇ ਟਾਇਰਾਂ ਵਾਲਾ ਹੈਗਾ, ਲੈ ਵੀ 3 ਸਪੀਡ ਚ ਹੈਗਾ, ਆਲ ਖੂਬੀਆਂ ਵਾਲਾ।
ਹਾਂਜੀ, ਹਾਂ
ਤੇ ਜੇ ਕਹਦੇ ਵੀ ਜੇ ਨਵਾਂ ਟਰੈਕਟਰ ਖਰੀਦਣ ਜਾਣੇ ਹੋ ਤਾਂ ਇਹ ਟਰੈਕਟਰ 'ਚ ਘੱਟੋ ਘੱਟ ਵਾਲੇ ਦਾ 1.5 ਲੱਖ ਰੁਪਏ ਦਾ ਫਾਇਦਾ ਹੋ ਜਾਣਾ, ਲੱਖ ਤੋਂ 1.5 ਲੱਖ ਆਰਾਮ ਨਾਲ ਬਾਈ ਜੀ, 1.5 ਲੱਖ ਰੁਪਏ ਦਾ ਫਾਇਦਾ ਹੋ ਸਕਦਾ ਹੈਗਾ ਜੇ ਤੁਸੀਂ ਨਵਾਂ ਟਰੈਕਟਰ ਖਰੀਦਦੇ ਹੋ।
ਹਾਂ, ਬੜੇ ਆਰਾਮ ਨਾਲ ਬਈ। ਹਾਂਜੀ ਹਾਂਜੀ,
ਤੇ ਨੰਬਰ ਆ ਗਿਆ ਬਾਈ ਜੀ ਇਹਦਾ?
ਹਾਂ ਹਾਂ, ਨੰਬਰ ਲੱਗਿਆ ਹੋਇਆ ਨਾ ਹੋਇਆ ਹੋਇਆ ਬਈ।
ਠੀਕ ਆ ਬਾਈ ਜੀ। ਤੇ ਬਾਕੀ ਕੰਡੀਸ਼ਨ ਚੈੱਕ ਜ਼ਰੂਰ ਕਰ ਲਓ।
ਹਾਂਜੀ ਹਾਂਜੀ,
ਤੇ ਠੀਕ ਆ ਬਾਈ ਜੀ ਲੱਭੀ, ਧੰਨਵਾਦ ਬਾਈ ਜੀ।
ਠੀਕ ਆ ਬਾਈ ਜੀ।
ਤੇ ਲਓ ਬਾਈ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਆ ਕਿਸੇ ਨਵੇਂ, ਤਦ ਤੱਕ ਲਈ ਧੰਨਵਾਦ।
ਚਾਹ ਬਣ ਗਈ ਆਂਟੀ?